ਲੋਕਾਂ ਵੱਲੋਂ ਇੱਕ ਪਰਸੈਪਸ਼ਨ ਮਤਲਬ ਪੈਦਾ ਕਰ ਦਿੱਤੀ ਗਈ ਕਿ ਲੋਕ ਸੋਚਦੇ ਆ ਸ਼੍ਰੋਮਣੀ ਕਮੇਟੀ ਤਾਂ ਕੁਝ ਨਹੀਂ ਕਰਦੀ, ਸ਼੍ਰੋਮਣੀ ਕਮੇਟੀ ਜਿਸ ਲੈਵਲ ਤੇ ਕਰਨਾ ਚਾਹੀਦਾ ਉਹ ਨਹੀਂ ਕਰਦੀ। ਮੈਂ ਇਹ ਸਵਾਲ ਕਰਦਾ ਕਿ ਜਿੰਨਾ ਕਰਦੀ ਆ ਉਹਦੇ ਚੋਂ ਅਸੀਂ ਦੇਖਦੇ ਕਿੰਨਾ ਵਾ। ਉਹ ਐਪ ਨੇ ਇੱਕ ਗੁਰਬਾਣੀ ਕੀਰਤਨ ਦਾ Darbar Sahib ਦੇ ਨਾਲ ਜਿਹੜਾ ਜੁੜਿਆ, ਉਹ ਸਿੱਧੇ ਤੌਰ ਤੇ ਉਹੀ ਚੱਲਦਾ, 24 ਘੰਟੇ ਕੀਰਤਨ ਚੱਲਦਾ ਤੇ ਹੋਰ ਕੁਝ ਨਹੀਂਗਾ।
ਜੀ।
ਦੂਜਾ ਸਾਡਾ ਜਿਹੜਾ ਇੱਕ ਵੈਬਸਾਈਟ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ sgpc.net ਆ, ਉਹਦਾ ਵੀ ਹੂਬਹੂ ਇੱਕ ਕਾਪੀ ਜਿਹੜਾ ਅਸੀਂ ਐਪ ਤੇ ਵੀ ਲੈ ਕੇ ਆਏ ਹਾਂ। ਮੈਗਜ਼ੀਨ ਛਾਪਦੀ ਹੈ ਧਰਮ ਪ੍ਰਚਾਰ ਕਮੇਟੀ ਗੁਰਮਤਿ ਪ੍ਰਕਾਸ਼, ਜਿਹੜਾ ਰਸਾਲਿਆਂ ਦੇ ਵਿੱਚ ਸਭ ਤੋਂ ਵੱਧ, ਪੰਜਾਬੀ ਦੇ ਰਸਾਲਿਆਂ 'ਚ ਸਭ ਤੋਂ ਵੱਧ ਸਰਕੂਲੇਸ਼ਨ ਵਾਲਾ ਮੈਗਜ਼ੀਨ ਆ।
ਜੀ। ਜੀ।
ਮਤਲਬ ਤੁਸੀਂ ਦੇਖੋ 50-60 ਹਜ਼ਾਰ ਛਪਣਾ ਮਤਲਬ ਨਿੱਕੀ ਗੱਲ ਨਹੀਂ ਪੰਜਾਬੀ ਦੇ ਵਿੱਚ। ਗੁਰਦੁਆਰਾ ਗਜ਼ਟ ਸਾਡਾ ਜਿਹੜਾ, ਜਿਹਦੇ ਤੇ ਸਾਰਾ ਸ਼੍ਰੋਮਣੀ ਕਮੇਟੀ ਦਾ ਹਿਸਾਬ ਕਿਤਾਬ ਆ, ਮਤਲਬ ਕਿ ਤੁਸੀਂ ਕਿੱਥੋਂ ਖਰਚਾ, ਕਿੱਥੋਂ ਤੁਹਾਡਾ ਆਮਦਨ ਆਉਂਦੀ, ਕਿੱਥੇ ਖਰਚ ਜਾਂਦਾ, ਤੁਸੀਂ ਕਿੰਨਾ ਖਰਚ ਕਰਦੇ ਹੋ, ਕਿਹੜੇ ਕਿਹੜੇ ਤਰੀਕੇ ਨੇ, ਕਿਹੜੇ ਕਿਹੜੇ ਹੈੱਡ ਨੇ, ਕਿਵੇਂ ਕਿਵੇਂ, ਮਤਲਬ ਇਹ ਸਾਰੀਆਂ ਚੀਜ਼ਾਂ।
ਜੀ।
ਬਜਟ ਆ ਸਾਡਾ, ਬਜਟ ਦੀ ਕੱਲੀ ਕੱਲੀ ਚੀਜ਼, ਕੱਲਾ ਕੱਲਾ ਵੇਰਵਾ ਸਾਰਾ ਮਤਲਬ ਉਹ ਵੀ ਉਹ ਗੁਰਦੁਆਰਾ ਗਜ਼ਟ 'ਚ ਅਸੀਂ ਛਾਪ ਕੇ ਤੇ 5-6 ਮਹੀਨਿਆਂ ਦੇ ਵਿੱਚ, ਮਾਰਚ 'ਚ ਬਜਟ ਹੁੰਦਾ, ਅਪ੍ਰੈਲ ਤੋਂ ਲੈ ਕੇ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਮਤਲਬ ਜਦੋਂ ਤੱਕ ਉਹ ਛਪ ਜੇ, ਹਰ ਇਸ਼ੂ ਦੇ ਵਿੱਚ, ਹਰ ਅੰਕ ਦੇ ਵਿੱਚ ਉਹਨੂੰ ਅਸੀਂ ਛਾਪ ਕੇ ਮਤਲਬ ਕਰਦੇ ਹਾਂ, ਪਬਲਿਸ਼ ਕਰਦੇ ਹਾਂ।
ਜੀ। ਜੀ। ਅੱਜ ਦਾ ਯੁੱਗ ਡਿਜੀਟਲ ਯੁੱਗ ਹੈ, ਜਿਸ ਵਿੱਚ ਇਹ ਜ਼ਰੂਰੀ ਬਣ ਗਿਆ ਹੈ ਕਿ ਜੇ ਕਿਸੇ ਸੰਸਥਾ ਨੇ ਆਪਣੇ ਕੀਤੇ ਹੋਏ ਕੰਮਾਂ ਦੇ ਬਾਰੇ ਦੱਸਣਾ ਹੈ ਤਾਂ ਉਸ ਨੂੰ ਡਿਜੀਟਲ ਪਲੇਟਫਾਰਮ ਦੀ ਜ਼ਰੂਰ ਲੋੜ ਪੈਂਦੀ ਹੈ। ਇਸੇ ਲੋੜ ਦੇ ਮੱਦੇਨਜ਼ਰ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਵੀ ਪਿਛਲੇ 5 ਸਾਲਾਂ ਵਿੱਚ ਕਾਫੀ ਡਿਜੀਟਲ ਇਨੀਸ਼ੀਏਟਿਵਸ ਕੀਤੇ ਗਏ ਨੇ, ਜਿਨ੍ਹਾਂ ਦਾ ਜ਼ਿਕਰ ਕਰਨ ਦੇ ਲਈ ਤੇ ਜਿਨ੍ਹਾਂ ਬਾਰੇ ਦੱਸਣ ਦੇ ਲਈ ਸਾਡੇ ਨਾਲ ਅੱਜ ਮੌਜੂਦ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੀਤ ਸਕੱਤਰ ਸਰਦਾਰ ਹਰਭਜਨ ਸਿੰਘ ਜੀ ਵਕਤਾ। ਸਭ ਤੋਂ ਪਹਿਲਾਂ ਉਹਨਾਂ ਦੇ ਨਾਲ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਰ, ਜਿਵੇਂ ਮੈਂ ਸ਼ੁਰੂਆਤ ਹੀ ਕੀਤੀ ਹੈ ਕਿ ਡਿਜੀਟਲ ਯੁੱਗ ਵਿੱਚ ਅਸੀਂ ਜੀ ਰਹੇ ਹਾਂ ਤੇ ਅਕਸਰ ਇਹ ਗੱਲ ਕਹੀ ਜਾਂਦੀ ਹੈ ਕਿ ਅੱਜ ਓਨਾ ਕੰਮ ਕਰਨ ਦੇ ਨਾਲੋਂ ਕੰਮ ਨੂੰ ਪ੍ਰਚਾਰਨ ਦੀ ਲੋੜ ਜ਼ਿਆਦਾ ਹੋ ਜਾਂਦੀ ਹੈ, ਸਮੇਂ ਦੇ ਹਾਲਾਤਾਂ ਨੂੰ ਮੱਦੇਨਜ਼ਰ ਰੱਖਦੇ ਹੋਏ, ਕਿਉਂਕਿ ਨੈਗੇਟਿਵਿਟੀ ਬਹੁਤ ਜ਼ਿਆਦਾ ਫੈਲ ਰਹੀ ਹੈ। ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਿਜੀਟਲ ਪਲੇਟਫਾਰਮਾਂ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ ਮਨਦੀਪ, ਜਿਵੇਂ ਤੁਸੀਂ ਪਹਿਲਾਂ ਆਪ ਹੀ ਕਹਿ ਦਿੱਤਾ ਕਿ ਮਤਲਬ ਅੱਜ ਦਾ ਯੁੱਗ ਜਿਹੜਾ ਉਹ ਡਿਜੀਟਲ ਯੁੱਗ ਆ।
ਜੀ।
ਤੁਸੀਂ ਇਹ ਵੀ ਦੱਸ ਦਿੱਤਾ ਕਿ ਪ੍ਰਚਾਰ ਦੇ ਵਾਸਤੇ, ਪ੍ਰਸਾਰ ਦੇ ਵਾਸਤੇ ਪ੍ਰਚਾਰ ਦੀ ਜ਼ਰੂਰਤ ਆ, ਤੇ ਮਤਲਬ ਇਹ ਗੱਲ ਤਾਂ ਹਰ ਇੱਕ ਨੂੰ ਹੀ ਪਤਾ।
ਜੀ। ਜੀ।
ਬਾਕੀ ਦੇਖੋ ਜਿਹੜਾ ਇਹ ਡਿਜੀਟਲ ਯੁੱਗ ਆ ਨਾ, ਇਹਨੇ ਇੱਕ ਕ੍ਰਾਂਤੀ ਵੀ ਲਿਆਂਦੀ ਆ। ਦੇਖੋ ਕਦੀ ਸਮਾਂ ਸੀ ਮਤਲਬ ਪਿੰਡਾਂ 'ਚ ਅਖਬਾਰ ਆਉਂਦਾ ਸੀਗਾ ਤੇ ਉਹ ਅਖਬਾਰ ਵੱਧ ਤੋਂ ਵੱਧ ਕਿੰਨੇ ਘਰਾਂ ਦੇ ਵਿੱਚ ਵੱਧ ਤੋਂ ਵੱਧ ਆ ਸਕਦਾ ਸੀ ਜਾਂ ਆਉਂਦਾ ਸੀ, ਇਹ ਤੁਹਾਨੂੰ ਮਤਲਬ ਜ਼ਿਆਦਾ ਤੁਸੀਂ ਸਮਝ ਸਕਦੇ ਹੋ ਆਮ ਨੋਰਮਲ।
ਜੀ। ਜੀ, ਬਿਲਕੁਲ।
ਅੱਜ ਵੀ ਕੁਝ ਘਰਾਂ 'ਚ ਅਖਬਾਰ ਆਉਂਦਾ, ਫਿਰ ਉਹਦੇ ਵਿੱਚੋਂ ਕੋਈ ਸਾਰੇ ਪੜ੍ਹਦੇ ਨਹੀਂ ਪੜ੍ਹਦੇ, ਇਹ ਵੀ ਮਤਲਬ ਡਿਪੈਂਡ ਕਰਦਾ। ਕਈਆਂ ਨੂੰ ਉਹ ਪਿਛਲੇ ਸਮਿਆਂ ਦੇ ਵਿੱਚ ਪੜ੍ਹਨਾ ਵੀ ਨਹੀਂ ਸੀ ਆਉਂਦਾ ਅਖਬਾਰ, ਜੇ ਘਰ 'ਚ ਇੱਕ ਪੜ੍ਹਿਆ ਲਿਖਿਆ ਤੇ ਉਹ ਪੜ੍ਹਦਾ ਸੀ।
ਜੀ।
ਅੱਜ ਇਹ ਸਾਰੀਆਂ ਚੀਜ਼ਾਂ ਤੋਂ ਬਹੁਤ ਅੱਗੇ ਲੰਘ ਕੇ ਦੁਨੀਆ ਮਤਲਬ ਇੱਕ ਪਿੰਡ ਦੀ ਤਰ੍ਹਾਂ ਬਣ ਗਈ ਆ, ਕਿਉਂਕਿ ਜਿਹੜਾ ਪਹਿਲਾਂ ਮੰਨ ਲਓ ਅਖਬਾਰ ਦੇ ਵਿੱਚ ਜਿਵੇਂ ਸੀਗਾ ਕਿ ਅੱਜ ਦੀ ਜਿਹੜੀ ਕੋਈ ਗੱਲ ਆ, ਜਿਹੜੀ ਤੁਸੀਂ ਅੱਜ ਕੋਈ ਫੈਸਲਾ ਲਿਆ, ਅੱਜ ਤੁਸੀਂ ਕੋਈ ਗੱਲ ਕੀਤੀ ਆ, ਅੱਜ ਲੋਕਾਂ ਨੂੰ ਦੱਸਣਾ ਚਾਹੁੰਦੇ ਹੋ, ਉਹ ਜਾ ਕੇ ਅਗਲੇ ਦਿਨ ਪਤਾ ਲੱਗਦਾ ਸੀ, ਜਾਂ ਸ਼ਾਮ ਨੂੰ ਕੋਈ ਖਬਰਾਂ ਦਾ ਬੁਲਟਨ ਹੁੰਦਾ ਸੀ, ਜਿਹੜੇ ਚੈਨਲ ਸੀਗੇ ਉਹਨਾਂ 'ਤੇ ਸ਼ਾਮ ਨੂੰ ਖਬਰ ਆਊਗੀ ਅਤੇ ਉਹ ਲੋਕੀ ਸੁਣਨਗੇ ਬੈਠ ਕੇ ਵੀ ਮਤਲਬ ਅੱਜ ਕੀ, ਹਾਂ।
ਤੇ ਆਹ ਕੁਝ ਹੋ ਗਿਆ। ਹਾਂਜੀ ਜੀ, ਬਿਲਕੁਲ ਜੀ। ਅੱਜ ਸਾਰਾ ਦਿਨ ਕੀ ਕੀ ਹੋਇਆ
ਅਤੇ ਜੇ ਬੱਤੀ ਨਾ ਆਈ ਤੇ ਫਿਰ ਉਹ ਵੀ ਗਈ, ਕਿਉਂਕਿ ਉਹ ਮੈਂ ਉਹਦੇ ਉਸ ਸਮੇਂ ਦੇ ਵਿੱਚੋਂ ਲੰਘ ਕੇ ਆਇਆ।
ਤੇ ਉਹ ਵੀ ਰਹਿ ਜਾਣਾ। ਹਾਂਜੀ ਹਾਂਜੀ
ਅਤੇ ਅੱਜ ਜਿਹੜੀ ਹੁਣੇ ਗੱਲ ਹੁੰਦੀ ਆ ਉਹਨੂੰ ਹੁਣੇ ਹੀ ਲੋਕਾਂ ਤੱਕ ਕਿਵੇਂ ਲੈ ਕੇ ਜਾਇਆ ਜਾਏ, ਉਹਦੇ ਵਾਸਤੇ ਇਹ ਕ੍ਰਾਂਤੀ ਜਿਹੜੀ ਆ ਬਹੁਤ ਮਹੱਤਵਪੂਰਨ ਆ। ਅਤੇ ਜਿਵੇਂ ਬਾਕੀ ਸਾਰੇ ਥਾਵਾਂ 'ਤੇ ਲੋੜਾਂ ਥੋੜਾਂ ਨੇ ਇਸ ਚੀਜ਼ ਦੀਆਂ, ਉਵੇਂ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ ਵਾ, ਸੰਵਿਧਾਨਕ ਸੰਸਥਾ ਵਾ, ਪ੍ਰਤੀਨਿਧ ਸੰਸਥਾ ਵਾ, ਆਗੂ ਸੰਸਥਾ ਵਾ, ਇਹਦੀਆਂ ਵੀ ਉੱਦਾਂ ਦੀਆਂ ਹੀ ਜ਼ਿੰਮੇਵਾਰੀਆਂ ਨੇ। ਅਤੇ ਉਹਦੇ ਤਹਿਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਆਪਣੇ ਡਿਜੀਟਲ ਢੰਗ ਤਰੀਕੇ ਵਰਤ ਕੇ ਅਤੇ ਆਪਣੀ ਗੱਲ ਲੋਕਾਂ ਤੱਕ ਲੈ ਕੇ ਜਾ ਰਹੀ ਆ।
ਜੀ
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡਿਜੀਟਲ ਤੌਰ 'ਤੇ ਡਿਜੀਟਲ ਢੰਗ ਤਰੀਕਿਆਂ ਦੇ ਨਾਲ ਬੜੇ ਲੰਮੇ ਸਮੇਂ ਤੋਂ ਕੰਮ ਕਰ ਰਹੀ ਹੈ। ਸਾਡੀ ਵੈਬਸਾਈਟ ਅੱਜ ਸਗੋਂ ਭਾਵੇਂ ਘੱਟ ਗਏ ਹੁਣ, ਜਦੋਂ ਲੋਕਾਂ ਕੋਲ ਵੱਧ ਮਤਲਬ ਜਿਹੜੇ ਪ੍ਰਬੰਧ ਸਾਧਨ ਆ ਗਏ, ਲੋਕਾਂ ਨੇ ਆਪੋ ਆਪਣੇ ਤਰੀਕੇ ਨਾਲ ਗੱਲ ਮਤਲਬ ਆਪਣੀ ਅੱਗੇ ਵਧਾ ਲਈ।
ਜੀ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਇੱਕ ਮੰਨੀ ਪਰਮੰਨੀ ਵੈਬਸਾਈਟ ਸੀ, ਹੈ ਤੇ ਰਹੇਗੀ, ਕਿਉਂਕਿ ਸਭ ਤੋਂ ਪਹਿਲਾਂ ਸਾਰੀਆਂ ਚੀਜ਼ਾਂ ਜਿਵੇਂ ਗੁਰੂ ਸਾਹਿਬ ਨਾਲ ਸਭ ਤੋਂ ਜ਼ਿਆਦਾ ਤਾਂ ਬੰਦੇ ਦੀ ਜਿਹੜੀ ਅੰਤਰਾਤਮਾ ਦੀ ਹੀ ਗੱਲ ਹੁੰਦੀ ਹੈ ਨਾ, ਗੁਰੂ ਘਰ ਨਾਲ ਜੁੜ ਕੇ, ਕਿ ਮੈਂ ਕਿੰਨਾ ਕੁ ਮਤਲਬ ਅਧਿਆਤਮ ਨਾਲ ਜੁੜ ਸਕਦਾ ਅਤੇ ਉਹ ਮੇਰੇ ਤੱਕ ਕਿਵੇਂ ਪਹੁੰਚ ਹੋ ਸਕਦੀ ਹੈ। ਗੁਰੂ ਸਾਹਿਬ ਦਾ ਹੁਕਮਨਾਮਾ, ਪਾਵਨ ਕੀਰਤਨ, ਫਿਰ ਪੁਰਾਤਨ ਕੀਰਤਨ ਜਿਹੜੇ ਮਤਲਬ ਪਹਿਲਾਂ ਰਿਕਾਰਡਡ ਆ ਉਹ, ਫਿਰ ਸਾਡੀਆਂ ਮਤਲਬ ਉਹਨੂੰ ਲਿਖਤ ਰੂਪ ਦੇ ਵਿੱਚ ਇਹ ਹੁਕਮਨਾਮਾ, ਆਡੀਓ ਜਾਂ ਵੀਡੀਓ ਵਾਲੀ ਗੱਲ ਤਾਂ ਅਲੱਗ ਆ। ਇਹ ਚੀਜ਼ਾਂ ਬੜੇ ਲੰਮੇ ਸਮੇਂ ਤੋਂ ਡਿਜੀਟਲ ਮਾਧਿਅਮ ਦੇ ਨਾਲ ਚੱਲਦੀਆਂ ਰਹੀਆਂ ਨੇ ਚੀਜ਼ਾਂ।
ਜੀ। ਪਰ ਉਦੋਂ ਪਹੁੰਚ ਵੀ ਇੰਨੀ ਨਹੀਂ ਹੁੰਦੀ ਸੀ, ਤੁਹਾਡੇ ਕਹਿਣ ਦੇ ਮੁਤਾਬਕ ਲੋਕਾਂ ਦੀ ਇੰਨਾ ਪਤਾ ਵੀ ਨਹੀਂ ਹੁੰਦਾ ਸੀ ਜੀ।
ਅਤੇ ਹਾਂ, ਪਰ ਉਹ ਚੀਜ਼ ਆ ਵੀ ਮਤਲਬ ਕਦੀ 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 ਇਹ ਵੀ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਭਾਵੇਂ ਹੋਰ ਕੁਝ ਲੋਕ ਜਾਂ ਜਿਹੜੀਆਂ ਵੀ ਸੰਸਥਾਵਾਂ ਕੁਝ ਵੀ ਕਰਦੀਆਂ ਸੀ, ਤੇ ਇੰਟਰਨੈਟ ਦੀ ਵੀ ਇੱਕ ਇਹਦੇ ਵਿੱਚ ਲੋੜ ਪੈਂਦੀ ਆ।
ਸੋਸ਼ਲ ਮੀਡੀਆ ਕਰਕੇ ਥੋੜਾ। ਜੀ ਹਾਂਜੀ, ਚੱਲਦਾ ਹੀ ਨਹੀਂ ਸੀ।
ਪਿੰਡਾਂ 'ਚ ਤਾਂ ਇੰਟਰਨੈਟ ਚੱਲਦਾ ਹੀ ਨਹੀਂ ਸੀਗਾ, ਜੇ 2G ਤੱਕ ਦੀ ਗੱਲ ਕਰੀਏ ਤੇ ਕਿ ਵੈਬਸਾਈਟ ਖੁੱਲ੍ਹਣੀ ਆ ਤੇ ਫੇਰ ਹੀ ਕੋਈ ਪੜ੍ਹੇਗਾ ਦੇਖੇਗਾ। ਸੋ ਉਹ ਇੱਕ ਅਲੱਗ ਵਿਸ਼ਾ ਹੈਗਾ ਵਾ, ਪਰ ਫਿਰ ਵੀ ਸ਼੍ਰੋਮਣੀ ਕਮੇਟੀ ਬੜੇ ਲੰਮੇ ਸਮੇਂ ਤੋਂ ਇਸ ਖੇਤਰ ਦੇ ਵਿੱਚ ਲੱਗੀ ਹੋਈ ਆ ਅਤੇ ਸਾਡੀ ਵੈਬਸਾਈਟ ਰਾਹੀਂ ਇਹਦੇ 'ਤੇ ਬਹੁਤ ਕਈ ਸਾਲਾਂ ਤੋਂ ਇਹ ਕੰਮ ਜਿਹੜਾ ਇਹ ਮਤਲਬ ਢੰਗ ਤਰੀਕਾ ਵਰਤ ਕੇ ਲੋਕਾਂ ਤੱਕ ਅਸੀਂ ਜਾ ਰਹੇ ਸੀ।
ਬਿਲਕੁਲ
ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ IT ਮਤਲਬ ਜਿਹੜਾ ਸਥਾਪਿਤ ਕੀਤਾ ਅਤੇ IT ਵਿਭਾਗ ਜਿਹਦਾ ਕਿ ਚਲੋ ਜ਼ਿੰਮੇਵਾਰੀ ਮੇਰੇ ਕੋਲ ਵੀ ਆ ਕਿ ਅਸੀਂ ਯਤਨ ਕਰਦੇ ਹਾਂ। ਹਾਂ, ਉਹ ਅਲੱਗ ਗੱਲ ਆ ਕਿ ਅੱਜ ਕੱਲ੍ਹ ਮਤਲਬ ਜਿਹੜੀਆਂ ਨੈਗੇਟਿਵ ਚੀਜ਼ਾਂ ਨੇ ਉਹ ਜ਼ਿਆਦਾ ਲੋਕ ਮਤਲਬ ਉਹਨਾਂ ਵੱਲ ਨੂੰ ਦੌੜਦੇ ਆ, ਉਹਨਾਂ ਨੂੰ ਦੇਖਦੇ ਆ, ਹੈ ਨਾ।
ਜੀ।
ਜਿਹੜੀ ਕੋਈ ਚੰਗੀ ਗੱਲ ਆ, ਕੋਈ ਮਤਲਬ ਸਿੱਖਣ ਸਿਖਾਉਣ ਦੀ ਗੱਲ ਆ, ਕੋਈ ਧਰਮ ਦੀ ਗੱਲ ਆ, ਕੋਈ ਸੱਚ ਦੀ ਗੱਲ ਆ, ਕੋਈ ਸਾਡੇ ਇਤਿਹਾਸ ਦੀ ਗੱਲ ਆ, ਰਹਿਣੀ ਦੀ ਗੱਲ ਆ, ਗੁਰਮਤਿ ਦੀ ਮਤਲਬ ਰਹਿਤ ਮਰਿਆਦਾ ਦੀ ਗੱਲ, ਉਹਨਾਂ ਚੀਜ਼ਾਂ ਤੋਂ ਠੀਕ ਆ ਸਾਡੇ ਟੇਸਟ ਹੋਰ ਤਰ੍ਹਾਂ ਦੇ ਆ, ਅਸੀਂ ਮਤਲਬ ਜੋ ਕੱਚ ਘਰੜ ਚੀਜ਼ਾਂ ਨੇ ਉਹਨਾਂ ਵੱਲ ਨੂੰ ਜ਼ਿਆਦਾ ਉਲਾਰ ਹੁੰਦੇ ਆ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਸ ਖੇਤਰ ਦੇ ਵਿੱਚ ਜਦੋਂ ਤੋਂ ਆਈ ਆ ਲਗਾਤਾਰ ਆਪਣੇ ਕੰਮ ਕਰ ਰਹੀ ਹੈ।
ਸੋ ਉਹਦੇ ਵਿੱਚ ਅਸੀਂ ਬੜੇ ਬੜੇ ਕੰਮ ਸ਼ੁਰੂ ਕੀਤੇ ਆ ਜਿਹੜੇ ਤੁਹਾਨੂੰ ਵੀ ਪਤਾ ਹੀ ਆ, ਅੱਗੇ ਜਾ ਕੇ ਮੈਂ ਉਹ ਵੀ ਤੁਹਾਡੇ ਨਾਲ ਦੱਸ ਦੇਣਾ।
ਜੀ ਸਰ, ਬਿਲਕੁਲ, ਜਿਵੇਂ ਕਿ SGPC Sri Amritsar channel ਦੀ ਸ਼ੁਰੂਆਤ ਕੀਤੀ ਗਈ, YouTube, Facebook ਵਗੈਰਾ ਤੇ ਸਾਰੇ ਕਿਤੇ ਸੱਚਖੰਡ Sri harmandir sahib ਤੋਂ ਲਾਈਵ ਪ੍ਰਸਾਰਣ ਸੰਗਤ ਜਿਹੜੀ ਹੈ ਸਵੇਰੇ, ਸ਼ਾਮ ਤੇ ਦੁਪਹਿਰ ਸਰਵਣ ਕਰਦੀ ਹੈ, ਦੇਖਦੀ ਹੈ, ਦਰਸ਼ਨ ਕਰਦੀ ਹੈ। ਹੋਰ ਵੀ ਬੜੇ ਇਨੀਸ਼ੀਏਟਿਵ ਨੇ ਜੀ।
ਹਾਂ, ਮਤਲਬ ਦੇਖੋ ਮਨਦੀਪ, ਇਹ ਤਾਂ ਚਲੋ ਇੱਕ ਲੋੜ ਵੀ ਸੀਗੀ। ਹਾਲਾਂਕਿ ਸ਼੍ਰੋਮਣੀ ਕਮੇਟੀ ਪਹਿਲਾਂ ਤੋਂ ਹੀ ਕਈ ਮਤਲਬ ਚੈਨਲਾਂ ਦੇ ਥਰੂ ਮਤਲਬ ਇਹ ਕਰਦੀ ਪਈ ਸੀ, ਉਹਨਾਂ ਰਾਹੀਂ ਇਹ ਕੰਮ ਮਤਲਬ ਕੀਰਤਨ ਦੀ ਜਿਹੜੀ ਲਾਈਵ ਲੋਕਾਂ ਤੱਕ ਸੇਵਾ ਸੀ ਉਹ ਪਹੁੰਚ ਰਹੀ ਸੀ।
ਜੀ
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਦੋਂ ਤੋਂ ਇਹਨੂੰ ਸ਼ੁਰੂ ਕੀਤਾ ਉਦੋਂ ਤੋਂ ਬਹੁਤ ਸਾਰੇ ਲੋਕ ਨਵੇਂ ਵੀ ਇਹਦੇ ਨਾਲ ਜੁੜਦੇ ਨੇ।
ਬਿਲਕੁਲ ਜੀ।
ਕਿਉਂਕਿ ਦੇਖੋ, ਜਦੋਂ ਤੁਸੀਂ ਕਿਸੇ ਵੀ ਚੀਜ਼ ਨੂੰ ਤੁਸੀਂ ਨਵੇਂ ਮੰਚ 'ਤੇ ਲੈ ਕੇ ਆਉਂਦੇ ਹੋ ਤੇ ਉਹਦੇ 'ਤੇ ਵੀ ਲੋਕਾਂ ਦੀ ਕਿਉਰਿਓਸਿਟੀ ਬਣਦੀ ਹੈ। ਕੁਝ ਲੋਕਾਂ ਨੂੰ ਇਹ ਵੀ ਸੀਗਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸ਼ੁਰੂ ਕਰਨਾ, Darbar Sahib ਨੇ ਆਪ ਸ਼ੁਰੂ ਕਰਨਾ, ਤੇ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇਹ ਮਤਲਬ ਅੱਗੇ ਵਧਾਉਂਦੀਆਂ ਨੇ ਇਸ ਚੀਜ਼ ਨੂੰ।
ਜੀ ਜੀ ਜੀ।
ਤੇ ਜਿਹੜਾ ਚੈਨਲ ਤੁਸੀਂ ਦੱਸਿਆ ਕਿ ਸਾਡੇ ਮਤਲਬ ਮਿਲੀਅਨ ਤੱਕ ਜਿਹੜੇ ਸਾਡੇ ਸਬਸਕ੍ਰਾਈਬਰ ਪਹੁੰਚ ਗਏ। ਮੈਂ ਇਹਦੇ 'ਤੇ ਇਹ ਗੱਲ ਕਹੂੰਗਾ ਕਿ ਦੇਖੋ, ਲੋੜ ਇਹਦੀ ਇਸ ਚੀਜ਼ ਦੀ ਹੁੰਦੀ ਹੈ ਕਿ ਤੁਸੀਂ ਦੇਖਣਾ ਕੀ ਹੈ, ਤੁਹਾਡਾ ਤੁਸੀਂ ਕੀ ਦੇ ਰਹੇ ਹੋ, ਹੋਰ ਧਾਰਮਿਕ ਲੋਕ ਕੀ ਦੇ ਰਹੇ ਨੇ, ਹੋਰ ਵੱਡੀਆਂ ਸੰਸਥਾਵਾਂ ਹੈਗੀਆਂ ਨੇ ਉਹ ਕੀ ਦੇ ਰਹੀਆਂ ਨੇ। ਲੋੜ ਇਸ ਚੀਜ਼ ਦੀ ਹੈ ਕਿ ਲੋਕ ਵੇਖਣ ਕੀ, ਇਹ ਵੱਡਾ ਸਵਾਲ ਆ ਅੱਜ ਦਾ, ਤੇ ਇਹਨੂੰ ਐਡਰੈਸ ਕਰਨਾ ਵੀ ਚਾਹੀਦਾ ਸਾਰੇ ਲੋਕਾਂ ਨੂੰ।
ਦੇਖ ਹੀ ਰਹੇ ਜੀ। ਬਿਲਕੁਲ ਜੀ,
ਹੁੰਦਾ ਕੀ ਆ, ਤੁਸੀਂ ਦੇਖਿਆ ਹੀ ਆ, ਹੁਣ ਅਕਸਰ ਹੀ ਕਈ ਵਾਰੀ ਗੱਲ ਕਰਦੇ, ਮੈਂ ਜਿਹੜੀ ਸਾਡੀ ਜਿਹੜੀ ਲੋਕਾਂ ਵੱਲੋਂ ਇੱਕ ਪਰਸੈਪਸ਼ਨ ਮਤਲਬ ਪੈਦਾ ਕਰ ਦਿੱਤੀ ਗਈ ਕਿ ਲੋਕ ਸੋਚਦੇ ਆ ਸ਼੍ਰੋਮਣੀ ਕਮੇਟੀ ਤਾਂ ਕੁਝ ਨਹੀਂ ਕਰਦੀ, ਸ਼੍ਰੋਮਣੀ ਕਮੇਟੀ ਜਿਸ ਲੈਵਲ 'ਤੇ ਕਰਨਾ ਚਾਹੀਦਾ ਉਹ ਨਹੀਂ ਕਰਦੀ। ਮੈਂ ਇਹ ਸਵਾਲ ਕਰਦਾ ਕਿ ਜਿੰਨਾ ਕਰਦੀ ਆ ਉਹਦੇ 'ਚੋਂ ਅਸੀਂ ਦੇਖਦੇ ਕਿੰਨਾ ਵਾ, ਇਹ ਵੀ ਸਵਾਲ ਆ। ਹੁਣ ਤੁਸੀਂ ਇੱਕ ਤਾਂ ਜਿਹੜੀ ਜਿਹਦੀ ਕੋਈ ਸੈਂਸ ਨਹੀਂ, ਜਿਹਦੇ ਕੋਈ ਅਰਥ ਨਹੀਂ, ਜਿਹਦਾ ਕੋਈ ਮਤਲਬ ਨਹੀਂ, ਕੋਈ ਸਮਾਜ ਨੂੰ ਸੇਧ ਨਹੀਂ, ਉਹ ਚੀਜ਼ ਤਾਂ ਮਤਲਬ ਮਿਲੀਅਨ ਦੇ ਵਿੱਚ ਚੱਲ ਜਾਂਦੀ ਆ 2 ਮਿੰਟ ਕੋਈ।
ਬਿਲਕੁਲ। ਕਿਸੇ ਨੂੰ ਗਾਲਾਂ ਕੱਢ ਰਿਹਾ ਕੋਈ, ਕੋਈ ਵਿਵਾਦ ਹੋ ਰਿਹਾ, ਕਿਤੇ ਝਗੜਾ ਹੋ ਰਿਹਾ, ਬਿਲਕੁਲ ਤੁਹਾਡੀ ਗੱਲ ਸਹੀ ਹੈ, ਉਹ ਮਿਲੀਅਨ ਤੱਕ ਪਹੁੰਚ ਜੂਗੀ।
ਤੇ ਜਿਹੜੀ ਜਿਹਦੇ 'ਤੇ ਕੋਈ ਤੁਸੀਂ ਹਿਸਟਰੀ ਦੱਸੀ ਹੈ, ਮਨਦੀਪ ਕੌਰ ਹਿਸਟਰੀ ਦਾ ਇੱਕ ਵੀਡੀਓ ਬਣਾ ਰਹੀ ਹੈ ਛੋਟਾ ਜਿਹਾ, ਉਹ ਜਿਹੜਾ ਵਾ 2000, 5000, 10,000 ਚੱਲੂਗਾ।
ਜੀ ਜੀ
ਮਤਲਬ ਇਹ ਚੀਜ਼ ਇੱਕ ਵੱਡਾ ਵੱਡਾ ਸਵਾਲ ਹੈ ਕਿ ਲੋਕਾਂ ਨੇ, ਸਮਾਜ ਨੇ ਦੇਖਣਾ ਕੀ ਆ। ਦੁੱਖ ਦੀ ਗੱਲ ਆ ਕਿ ਸਮਾਜ ਜਿਹੜੀਆਂ ਚੀਜ਼ਾਂ ਨਹੀਂ ਵੇਖਣ ਵਾਲੀਆਂ ਉਹ ਦੇਖ ਰਿਹਾ।
ਜੀ
ਤੇ ਸ਼੍ਰੋਮਣੀ ਕਮੇਟੀ ਦੇ ਇਹ ਸਾਰੇ ਯਤਨ ਬਿਨਾਂ ਸ਼ੱਕ ਬਹੁਤ ਥੋੜ੍ਹੇ ਹੋ ਸਕਦੇ ਆ ਹਜੇ, ਮਤਲਬ ਮੁੱਢਲੇ ਤੌਰ 'ਤੇ ਥੋੜ੍ਹੇ ਹੋ ਸਕਦੇ ਆ, ਪਰ ਘੱਟ ਵੀ ਨਹੀਂ ਆ।
ਜੀ।
ਮੈਂ ਦੋਨੋਂ ਗੱਲਾਂ ਕਹੂੰਗਾ ਕਿ ਘੱਟ ਵੀ ਨਹੀਂ ਆ, ਬਹੁਤ ਕੀਤਾ ਜਾ ਰਿਹਾ। ਤੇ ਇਹਦੇ ਵਿੱਚ ਸਾਡੇ ਬਹੁਤ ਸਾਰੇ ਤੁਸੀਂ ਮਤਲਬ ਜਿਹੜੇ ਪ੍ਰੋਗਰਾਮ ਕਰਦੇ ਹੋ ਉਹ ਲੋਕਾਂ ਨੂੰ ਬੜੇ ਮਤਲਬ ਛੋਟੇ ਛੋਟੇ ਜਿਹੜੇ ਮਤਲਬ ਕੋਈ ਹਿਸਟਰੀ ਦੇ ਦਿਨ ਆਉਂਦੇ ਆ ਉਹਦੇ 'ਤੇ ਤੁਸੀਂ ਕਰਦੇ ਹੋ, ਜਾਂ ਜਿਹੜੇ ਤੁਸੀਂ ਸਾਡੇ ਬਹੁਤ ਸਾਰੇ ਸਮਾਗਮ ਸਾਡੇ ਜਿਹੜੇ ਲਾਈਵ ਚੱਲਦੇ ਆ ਔਰ ਮਤਲਬ ਬਹੁਤ ਵਧੀਆ ਵੇਖੇ ਜਾਂਦੇ ਆ, ਹਾਂ ਵੇਖਿਆ ਜਾਂਦਾ ਹੈ ਨਾ।
ਉਹਨਾਂ ਦਾ ਲਾਈਵ ਪ੍ਰਸਾਰਣ ਦਿਖਾਇਆ ਜਾਂਦਾ, ਬਿਲਕੁਲ।
ਸੋ
ਕਈਆਂ ਨੂੰ ਤਾਂ ਪਤਾ ਵੀ ਨਹੀਂ ਸੀ ਕਿ ਹਰ ਜਿਹੜਾ ਪੁਰਬ ਆ ਕੋਈ ਸਾਹਿਬ ਗੁਰੂ ਸਾਹਿਬਾਨ ਨਾਲ ਸੰਬੰਧਿਤ, ਚਾਹੇ ਭਗਤ ਸਾਹਿਬਾਨ ਨਾਲ ਸੰਬੰਧਿਤ, ਉਹ ਮੰਜੀ ਸਾਹਿਬ ਵਿਖੇ ਬਕਾਇਦਾ ਗੁਰਮਤਿ ਸਮਾਗਮ ਕੀਤੇ ਜਾਂਦੇ ਆ।
ਹਾਂ ਹਾਂ, ਫਿਰ ਸਾਡੇ ਐਪ ਨੇ ਜਿਹੜੇ ਐਪ ਜਿਹੜੇ ਉਹ ਉਹਨਾਂ ਦੇ ਉੱਤੇ ਵੀ ਤਾਂ ਮਤਲਬ ਜੇ ਅਸੀਂ ਕੁੱਲ ਮਿਲਾ ਕੇ ਦੇਖੀਏ ਤੇ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਹਰ ਇੱਕ ਦੀ ਆਪੋ ਆਪਣੇ ਥਾਂ 'ਤੇ ਆਪੋ ਆਪਣੀ ਕੀਮਤ ਆ।
ਹਾਂਜੀ ਹਾਂਜੀ, ਬਿਲਕੁਲ ਜੀ।
ਜੇ ਐਪ ਰਾਹੀਂ ਜਿੰਨਾ ਲੋਕਾਂ ਨੇ ਮਤਲਬ ਜੇ ਕੋਈ ਗੱਡੀ 'ਚ ਚੱਲਦਾ ਜਾ ਰਿਹਾ ਤੇ ਉਹਨੇ ਲਗਾਤਾਰ ਗੁਰਬਾਣੀ 24 ਘੰਟੇ ਕੀਰਤਨ ਸੁਣਨਾ ਤੇ ਉਹਨੇ ਐਪ ਜਿਹੜੀ ਆ ਉਹਦੇ ਰਾਹੀਂ ਸੁਣਨਾ, ਕਨੈਕਟੀਵਿਟੀ ਉਹਦੀ ਬਣ ਜਾਂਦੀ ਆ ਗੱਡੀ ਦੇ ਵਿੱਚ ਉਹ ਮਤਲਬ ਉਹਦੀ, ਤੇ ਉਹ ਉਹਦੇ ਰਾਹੀਂ ਸੁਣਦਾ ਵਾ। ਉਹ ਵੀ ਅਸੀਂ ਇੱਕ ਮਤਲਬ ਪਲੇਟਫਾਰਮ ਦਿੱਤਾ ਹੋਇਆ, ਭਾਵੇਂ ਉਹ ਐਪਲ ਫੋਨ ਵਾਸਤੇ ਉਹ ਸੁਵਿਧਾ ਹੈਗੀ ਆ, ਜਾਂ ਸਾਡੀ ਜਿਹੜੀ ਆ ਉਹ ਐਂਡਰੋਇਡ ਵਾਸਤੇ ਹੈਗੀ ਆ।
ਜੀ ਜੀ।
ਇਸ ਤੋਂ ਇਲਾਵਾ ਸਾਡੀ ਜਿਹੜੀ ਸਾਡੀ ਵੈਬਸਾਈਟ ਆ, ਉਹ ਵੀ ਅਸੀਂ ਉਹਦਾ ਵੀ ਇੱਕ ਐਪ ਜਿਹੜਾ ਸਾਡੇ ਦੋ ਐਪ ਨੇ, ਇੱਕ ਗੁਰਬਾਣੀ ਕੀਰਤਨ ਦਾ Darbar Sahib ਦੇ ਨਾਲ ਜਿਹੜਾ ਜੁੜਿਆ, ਉਹ ਸਿੱਧੇ ਤੌਰ ਤੇ ਉਹੀ ਚੱਲਦਾ, 24 ਘੰਟੇ ਕੀਰਤਨ ਚੱਲਦਾ ਤੇ ਹੋਰ ਕੁਝ ਨਹੀਂਗਾ।
ਜੀ।
ਦੂਜਾ ਸਾਡਾ ਜਿਹੜਾ ਇੱਕ ਵੈਬਸਾਈਟ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ sgpc.net ਆ, ਉਹਦਾ ਵੀ ਹੂਬਹੂ ਇੱਕ ਕਾਪੀ ਜਿਹੜਾ ਅਸੀਂ ਐਪ ਤੇ ਵੀ ਲੈ ਕੇ ਆਏ ਆ, ਵੀ ਉਹ ਜੇ ਤੁਸੀਂ ਉਹਨੂੰ ਕਰਦੇ ਹੋ SGPC official ਵਾਲੇ, ਤੇ ਉਹ ਤੁਹਾਨੂੰ ਸਾਰੀ ਵੈਬਸਾਈਟ ਦੇ ਉੱਤੇ ਤੁਸੀਂ ਚੱਲ ਜਾਂਦੇ ਹੋ, ਜਿਹਦੇ ਤੇ ਸਾਰੀਆਂ ਚੀਜ਼ਾਂ ਨੇ, ਜਿੱਥੇ ਸਾਡੀਆਂ ਗਤੀਵਿਧੀਆਂ ਨੇ, ਐਕਟੀਵਿਟੀਜ਼ ਨੇ, ਪਲੱਸ ਜਿਹੜਾ ਮਤਲਬ ਸਾਡੇ ਵੱਖ-ਵੱਖ ਮਤਲਬ ਹਿਸਟਰੀ ਦੇ ਜਿਹੜੇ ਦਿਹਾੜੇ ਆ ਉਹਨਾਂ ਬਾਰੇ ਅਸੀਂ ਪ੍ਰੋਪਰ ਉੱਤੇ ਆਰਟੀਕਲ ਹੁੰਦੇ ਨੇ। ਫਿਰ ਪ੍ਰਧਾਨ ਸਾਹਿਬ ਵੱਲੋਂ ਸਮੇਂ-ਸਮੇਂ ਤੇ ਜਿੰਨਾ ਇਤਿਹਾਸਕ ਦਿਹਾੜਿਆਂ ਦੇ ਉੱਤੇ ਆਪਣੀ ਗੱਲ ਕਹੀ ਜਾਂਦੀ ਆ ਲੇਖਾਂ ਰਾਹੀਂ, ਉਹ ਹੁੰਦੇ ਨੇ, ਸਾਡੀਆਂ ਖਬਰਾਂ ਨੇ, ਫਿਰ ਪੁਰਾਤਨ ਕੀਰਤਨ ਦੀਆਂ ਮਤਲਬ ਜਿਹੜੀਆਂ ਉਹ ਸਾਰੀਆਂ ਹੀ ਮਤਲਬ ਫਾਈਲਾਂ ਜਿਹੜੀਆਂ ਨੇ ਉੱਤੋਂ ਮਿਲ ਜਾਂਦੀਆਂ ਨੇ। ਹੁਣ ਵਾਲਾ ਜਿਹੜਾ ਰੂਟੀਨ 'ਚ ਵੀ ਡੇਟ ਵਾਈਜ਼ ਜਿਹੜਾ ਸਾਡਾ ਕੀਰਤਨ ਹੁੰਦਾ, ਉਹਨਾਂ ਦੀਆਂ ਫਾਈਲਾਂ ਮਿਲ ਜਾਂਦੀਆਂ ਨੇ। ਬੜਾ ਕੁਝ ਆ, ਪਰ ਕੋਈ ਮਤਲਬ ਜ਼ਰੂਰੀ ਇਹ ਆ ਵੀ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਜੋੜਨਾ ਚਾਹੀਦਾ ਵਾ, ਆਪਣੇ ਬੱਚਿਆਂ ਨੂੰ ਵੀ ਜੋੜਨਾ ਚਾਹੀਦਾ ਤੇ ਆਪ ਵੀ ਇੱਥੇ ਜੁੜਨਾ ਚਾਹੀਦਾ, ਨਾ ਕਿ ਐਵੇਂ ਇੰਟਰਨੈਟ ਦੀ ਵਰਤੋਂ ਕਰਕੇ ਤੇ ਫਾਲਤੂ ਚੀਜ਼ਾਂ ਦੇਖ ਕੇ ਆਪਾਂ ਸਮਾਂ ਖਰਾਬ ਕਰੀਏ।
ਬਿਲਕੁਲ ਜੀ, ਬਹੁਤ ਵਧੀਆ ਮੈਸੇਜ ਤੁਸੀਂ ਦਿੱਤਾ ਹੈ ਕਿ ਚਾਹੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਡਿਜ਼ੀਟਲ ਪਲੇਟਫਾਰਮ ਹੋਣ ਜਾਂ ਹੋਰ ਵੀ ਕਿਸੇ ਵੀ ਸੰਸਥਾ ਵੱਲੋਂ ਤੇ ਕਾਰਜ ਕੀਤੇ ਜਾ ਰਹੇ ਨੇ।
ਮੈਂ ਤੁਹਾਡੀ ਗੱਲ ਵੈਸੇ ਇੱਕ ਮੈਨੂੰ ਯਾਦ ਹੈ, ਮੈਂ ਰੋਕੂੰਗਾ ਗੱਲ ਤੁਹਾਡੀ ਥੋੜ੍ਹੀ ਜਿਹੀ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਧਰਮ ਪ੍ਰਚਾਰ ਕਮੇਟੀ ਇੱਕ ਬਹੁਤ ਜਿਹੜੀ ਮਤਲਬ ਜ਼ਰੂਰੀ ਮਤਲਬ ਚੀਜ਼ ਦੱਸਣ ਵਾਲੀ ਹੈ ਕਿ ਮੈਗਜ਼ੀਨ ਛਾਪਦੀ ਹੈ ਧਰਮ ਪ੍ਰਚਾਰ ਕਮੇਟੀ ਗੁਰਮਤਿ ਪ੍ਰਕਾਸ਼, ਜਿਹੜਾ ਰਸਾਲਿਆਂ ਦੇ ਵਿੱਚ ਸਭ ਤੋਂ ਵੱਧ, ਪੰਜਾਬੀ ਦੇ ਰਸਾਲਿਆਂ 'ਚ ਸਭ ਤੋਂ ਵੱਧ ਸਰਕੂਲੇਸ਼ਨ ਵਾਲਾ ਮੈਗਜ਼ੀਨ ਆ।
ਬਿਲਕੁਲ ਜੀ। ਜੀ। ਜੀ।
ਮਤਲਬ ਤੁਸੀਂ ਦੇਖੋ 50-60 ਹਜ਼ਾਰ ਛਪਣਾ ਮਤਲਬ ਨਿੱਕੀ ਗੱਲ ਨਹੀਂ ਪੰਜਾਬੀ ਦੇ ਵਿੱਚ। ਪੰਜਾਬੀ ਦੇ ਵਿੱਚ ਕੋਈ 500 ਛਪਦਾ ਰਸਾਲਾ, ਕੋਈ 200 ਛਪਦਾ। ਮੈਂ ਵੀ ਕਿਸੇ ਸਮੇਂ ਕੱਢਦਾ ਹੁੰਦਾ ਸੀ ਇੱਕ ਮੈਗਜ਼ੀਨ, ਤੇ ਅਸੀਂ 500 ਕਾਪੀ ਛਾਪ ਕੇ ਤੇ ਮਤਲਬ ਕਹਿੰਦੇ ਹੁੰਦੇ ਕਿ ਫਲਾਣਾ 200 ਛਾਪਦਾ, ਅਸੀਂ 500 ਛਾਪੀ ਹੈ।
ਜੀ। ਜੀ।
ਇਹ ਚੀਜ਼ਾਂ ਮਤਲਬ ਵੱਡੀ ਗੱਲ ਆ ਕਿ 50-60 ਹਜ਼ਾਰ ਤੁਸੀਂ ਪ੍ਰਿੰਟ ਮਤਲਬ ਕਰਨਾ, ਜਿਹੜੀ ਤੁਹਾਡੀ ਹਾਰਡ ਕਾਪੀ ਹੈ, ਉਹ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੈਬਸਾਈਟ ਤੇ ਵੀ ਫ੍ਰੀ ਦਿੰਦੇ ਹਾਂ। ਮਤਲਬ ਉਹ ਪਾਇਆ ਜਾਂਦਾ ਸਾਰਾ ਮੈਗਜ਼ੀਨ ਜਿਹਦੇ ਵਿੱਚ ਡਾਊਨਲੋਡ ਕਰ ਸਕਦਾ, ਜਾਂ ਉਹਨੂੰ ਉਹਦੇ ਤੁਸੀਂ ਉਹਨੂੰ ਵੇਖ ਸਕਦੇ ਹੋ ਉੱਥੇ, ਮਤਲਬ ਮੌਕੇ ਤੇ ਵੀ ਆਪਣੇ ਕੰਪਿਊਟਰ ਤੇ ਦੇਖ ਲਓ, ਆਪਣੇ ਫੋਨ ਤੇ ਦੇਖ ਲਓ, ਆਪਣੇ ਜੇ ਮਤਲਬ ਹਨਾ।
ਚਲੋ ਜੇ ਕਿਸੇ ਦੇ ਘਰੇ ਨਹੀਂ ਪਹੁੰਚਦੀ ਤਾਂ ਉਹ ਡਾਊਨਲੋਡ ਕਰ ਸਕਦਾ ਆਨਲਾਈਨ। ਜੀ। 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 ਜੀ।
ਦੂਜੀ ਵੱਡੀ ਗੱਲ ਇਹ ਆ ਵੀ ਉਹਦੇ ਵਿੱਚ ਸਾਰੇ ਲੇਖ ਮੌਲਿਕ ਨੇ, ਮਤਲਬ ਕੋਈ ਐ ਨਹੀਂ ਕਿ ਚੱਕਿਆ ਚਕਾਇਆ ਲੇਖ ਇੱਧਰੋਂ ਚੱਕਿਆ ਪਾਤਾ ਇੱਧਰੋਂ, ਹਰ ਵਾਰ ਇੱਕ ਨਵੀਂ ਖੋਜ ਲੋਕਾਂ ਤੱਕ ਜਾਂਦੀ ਹੈ।
ਜੀ। ਜੀ।
ਹੁਣ ਅਸੀਂ ਉਹਦੇ ਤੇ ਵੀ ਅੱਗੇ ਕਰ ਰਹੇ ਹਾਂ। ਮੈਂ ਇਸ ਤੋਂ ਪਹਿਲਾਂ ਇਹ ਵੀ ਦੱਸਦਾ ਕਿ ਗੁਰਦੁਆਰਾ ਗਜ਼ਟ ਸਾਡਾ ਜਿਹੜਾ, ਜਿਹਦੇ ਤੇ ਸਾਰਾ ਸ਼੍ਰੋਮਣੀ ਕਮੇਟੀ ਦਾ ਹਿਸਾਬ ਕਿਤਾਬ ਆ, ਮਤਲਬ ਕਿ ਤੁਸੀਂ ਕਿੱਥੋਂ ਖਰਚਾ, ਕਿੱਥੋਂ ਤੁਹਾਡਾ ਆਮਦਨ ਆਉਂਦੀ, ਕਿੱਥੇ ਖਰਚ ਜਾਂਦਾ, ਤੁਸੀਂ ਕਿੰਨਾ ਖਰਚ ਕਰਦੇ ਹੋ, ਕਿਹੜੇ ਕਿਹੜੇ ਤਰੀਕੇ ਨੇ, ਕਿਹੜੇ ਕਿਹੜੇ ਹੈੱਡ ਨੇ, ਕਿਵੇਂ ਕਿਵੇਂ, ਮਤਲਬ ਇਹ ਸਾਰੀਆਂ ਚੀਜ਼ਾਂ।
ਜੀ।
ਬਜਟ ਆ ਸਾਡਾ, ਬਜਟ ਦੀ ਕੱਲੀ ਕੱਲੀ ਚੀਜ਼, ਕੱਲਾ ਕੱਲਾ ਵੇਰਵਾ ਸਾਰਾ ਮਤਲਬ ਉਹ ਵੀ ਉਹ ਗੁਰਦੁਆਰਾ ਗਜ਼ਟ 'ਚ ਅਸੀਂ ਛਾਪ ਕੇ ਤੇ 5-6 ਮਹੀਨਿਆਂ ਦੇ ਵਿੱਚ, ਮਾਰਚ 'ਚ ਬਜਟ ਹੁੰਦਾ, ਅਪ੍ਰੈਲ ਤੋਂ ਲੈ ਕੇ ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਮਤਲਬ ਜਦੋਂ ਤੱਕ ਉਹ ਛਪ ਜੇ, ਹਰ ਇਸ਼ੂ ਦੇ ਵਿੱਚ, ਹਰ ਅੰਕ ਦੇ ਵਿੱਚ ਉਹਨੂੰ ਅਸੀਂ ਛਾਪ ਕੇ ਮਤਲਬ ਕਰਦੇ ਹਾਂ, ਪਬਲਿਸ਼ ਕਰਦੇ ਹਾਂ, ਫਿਰ ਉਹਨੂੰ ਵੈਬਸਾਈਟ ਤੇ ਪਾਉਂਦੇ ਹਾਂ।
ਜੀ। ਜੀ। ਉਹਨੂੰ ਵੈਬਸਾਈਟ ਤੇ ਵੀ ਅੱਗੇ ਅਪਲੋਡ। ਜੀ।
ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਸੀ, ਤੁਸੀਂ ਗੱਲ ਤਾਂ ਡਿਜੀਟਲ ਮਾਧਿਅਮ ਦੀ ਤੁਸੀਂ ਕਰ ਰਹੇ ਹੋ ਨਾ, ਫਿਰ ਉਹਨੂੰ ਅਸੀਂ ਵੈਬਸਾਈਟ ਤੇ ਪਾਉਂਦੇ ਹਾਂ।
ਹਾਂਜੀ ਹਾਂਜੀ। ਹਾਂ, ਬਿਲਕੁਲ ਬਿਲਕੁਲ।
ਮਤਲਬ ਕਿ ਜੇ ਕਿਸੇ ਨੇ ਦੇਖਣਾ ਵੀ ਸ਼੍ਰੋਮਣੀ ਕਮੇਟੀ ਖਰਚ ਕਿੱਥੇ ਕਰਦੀ ਆ, ਕਿਵੇਂ ਕਰਦੀ ਹੈ, ਪੈਸਾ ਕਿੱਥੋਂ ਆ ਰਿਹਾ ਜਾਂ ਕੀ ਹੈ, ਸਾਰੀਆਂ ਚੀਜ਼ਾਂ ਉੱਥੋਂ ਦੇਖ ਸਕਦੀ ਹੈ। ਪਰ ਦੁੱਖ ਦੀ ਗੱਲ ਹੈ ਕਿ ਫਿਰ ਵੀ ਸਵਾਲ ਕੀਤੇ ਜਾਂਦੇ ਆ, ਪੜ੍ਹਦੇ ਨਹੀਂ ਅਸੀਂ। ਮੈਂ ਪਹਿਲਾਂ ਕਿਹਾ ਕਿ ਅਸੀਂ ਦੇਖਣਾ ਕੀ ਹੈ, ਅਸੀਂ ਕੀ ਪੜ੍ਹਨਾ ਵਾ, ਕਿਸ ਤੁਸੀਂ ਚੀਜ਼ ਤੇ ਜਾ ਕੇ ਵਧੀਆ ਤੁਸੀਂ ਇਨਫੋਰਮੇਸ਼ਨ ਲੈ ਸਕਦੇ ਹੋ, ਉਹ ਨਹੀਂ ਕਰਦੇ। ਸਵਾਲ ਕਰਦੇ ਆ ਕਿ ਸ਼੍ਰੋਮਣੀ ਕਮੇਟੀ ਦਾ ਜੇ ਹੈ ਉਹ ਹੈ। ਜਦੋਂ ਸਾਰਾ ਬਜਟ, ਸਾਰੇ ਚਿੱਠੇ, ਸਾਰਾ ਮਹੀਨੇਵਾਰ ਖਰਚਾ ਜੇ ਉਹ ਸਾਰਾ ਕੁਝ ਗੁਰਦੁਆਰਾ ਗਜ਼ਟ ਛਾਪ ਕੇ ਅਸੀਂ ਵੈਬਸਾਈਟ ਤੇ ਆਨਲਾਈਨ ਪਾ ਰਹੇ ਹਾਂ, ਤੇ ਉਹਦੇ ਤੇ ਕੋਈ ਕਹੇ ਇਹ ਥੋੜ੍ਹਾ ਕਿ ਤੇਰੇ ਲਈ ਮਨਦੀਪ ਹੈ, ਮੇਰੇ ਲਈ ਨਹੀਂ ਹੈ, ਜਾਂ ਦੂਸਰੇ ਲਈ ਹੈ, ਜਾਂ ਕਿਹਦੇ ਲਈ ਹੈ, ਕੋਈ ਉਹਦੇ ਹਰ ਇੱਕ ਲਈ ਹੈ, ਜਿਹੜਾ ਮਰਜ਼ੀ ਦੇਖੇ।
ਬਿਲਕੁਲ ਜੀ, ਉਹ ਤਾਂ ਹਰ ਇੱਕ ਲਈ ਉਪਲਬਧ ਆ।
ਸੋ ਇਹ ਚੀਜ਼ਾਂ ਨੇ। ਹੁਣ ਅਸੀਂ ਉਹਦੇ ਤੇ ਕਰ ਰਹੇ ਹਾਂ, ਜਿਹੜਾ ਗੁਰਮਤਿ ਪ੍ਰਕਾਸ਼ ਆ ਉਹਦਾ ਅਸੀਂ ਇੱਕ ਨਵਾਂ ਪੋਰਟਲ ਅੱਗੇ ਬਣਾ ਰਹੇ ਹਾਂ, ਮਤਲਬ ਸਬ ਡੋਮੇਨ ਦੇ ਉੱਤੇ ਅਸੀਂ ਉਹ ਕਰਕੇ ਤੇ ਉਹਨੂੰ ਅਸੀਂ ਜਿਹੜਾ ਯੂਨੀਕੋਡ ਦੇ ਵਿੱਚ ਪੰਜਾਬੀ ਜਿਹੜੀ ਗੁਰਮੁਖੀ ਯੂਨੀਕੋਡ ਆ, ਮਤਲਬ ਫੌਂਟ ਆ, ਉਹਦੇ ਵਿੱਚ ਵੀ ਕਰ ਰਹੇ ਹਾਂ ਕਿ ਤਾਂ ਕਿ ਸਰਚ ਬੇਸ ਮਤਲਬ ਇੱਕ ਪੋਰਟਲ ਬਣ ਜੇ, ਜਿਹਦੇ ਤੋਂ ਲੋਕੀ ਉਹਨੂੰ ਸਰਚ ਕਰਨ, ਆਰਟੀਕਲ ਦਾ ਨਾਂ ਲਿਖੋ, ਮੰਨ ਲਓ ਗੁਰੂ ਨਾਨਕ ਸਾਹਿਬ ਲਿਖਿਆ ਕਿਸੇ ਨੇ ਜਾਂ ਸ੍ਰੀ ਗੁਰੂ ਨਾਨਕ ਦੇਵ ਜੀ ਲਿਖਿਆ, ਤੇ ਉਹਦੇ ਤੇ ਜਿੰਨੇ ਆਰਟੀਕਲ ਹੋਣਗੇ ਉਹ 'ਚ ਸ਼੍ਰੋਮਣੀ ਕਮੇਟੀ ਦੇ ਜਿਹੜਾ ਪੋਰਟਲ ਤੇ ਪਿਆ ਉਹ ਵੀ ਆ ਜਾਏਗਾ।
ਜੀ ਬਿਲਕੁਲ।
ਮਤਲਬ ਸਰਚਿੰਗ 'ਚ ਆਉਣ ਵਾਲੀ ਅਸੀਂ ਇੱਕ ਜਿਹੜੇ ਕੀਵਰਡ ਵਗੈਰਾ ਨਾਲ ਕਰਦੇ ਨੇ ਕੰਮ ਲੋਕ, ਉਹ ਚੀਜ਼ਾਂ ਵੀ ਅਸੀਂ ਉਧਰਲੇ ਪਾਸੇ ਵੀ ਜਾ ਰਹੇ ਹਾਂ।
ਜੀ
ਇਹ ਸਾਰੀਆਂ ਚੀਜ਼ਾਂ ਹੈ, ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਨੇ। ਸਾਡਾ ਡਾਇਰੈਕਟੋਰੇਟ ਆਫ ਐਜੂਕੇਸ਼ਨ ਆ ਬਹਾਦਰਗੜ੍ਹ ਪਟਿਆਲਾ 'ਚ, ਸਾਡੇ ਡਾਇਰੈਕਟੋਰੇਟ ਆਫ ਐਜੂਕੇਸ਼ਨ ਦੀ ਆਪਣੀ ਵੈਬਸਾਈਟ ਆ, ਉਹਦੇ ਤੇ ਉਹਨਾਂ ਸਕੂਲਾਂ ਦੀ ਜਾਣਕਾਰੀ, ਉਹ ਸਕੂਲਾਂ 'ਚ ਕੀ ਪੜ੍ਹਾਇਆ ਜਾਂਦਾ, ਕਿਵੇਂ ਸਾਡਾ ਸੱਭਿਆਚਾਰ ਨਾਲ ਕਿਵੇਂ ਧਰਮ ਨਾਲ ਵੀ ਜੋੜਿਆ ਜਾਂਦਾ, ਇਹ ਸਾਰੀਆਂ ਚੀਜ਼ਾਂ।
ਜੀ
ਫਿਰ ਉਹਦੇ ਤੇ ਮਤਲਬ ਸਮੇਂ-ਸਮੇਂ ਤੇ ਜਿਹੜੀਆਂ ਸਾਡੀਆਂ ਮਤਲਬ ਅਸੀਂ ਬੱਚਿਆਂ ਨੂੰ ਸਕੂਲਾਂ ਕਾਲਜਾਂ 'ਚ ਜਿਹੜੀਆਂ ਸਹੂਲਤਾਂ ਦਿੰਦੇ ਹਾਂ ਉਹਨਾਂ ਦਾ ਵੇਰਵਾ, ਸਾਡੀਆਂ ਸਹੂਲਤਾਂ ਬਹੁਤ ਨੇ, ਅੰਮ੍ਰਿਤਧਾਰੀ ਬੱਚਿਆਂ ਦੀਆਂ ਫੀਸਾਂ ਮਾਫ ਕਰਨਾ, ਪਲੱਸ ਹੋਰ ਕਈ ਚੀਜ਼ਾਂ ਨੇ ਜਿਹੜੀਆਂ ਅਸੀਂ ਸਹੂਲਤਾਂ ਦਿੰਦੇ ਹਾਂ ਮਤਲਬ ਬੱਚਿਆਂ ਨੂੰ ਪੜ੍ਹਨ ਵਾਸਤੇ, ਮਤਲਬ ਵੀ ਜਿਹੜੇ ਗਰੀਬ ਨੇ ਜਾਂ ਉੱਦਾਂ ਵੀ, ਤੇ ਉਹ ਸਾਰੀਆਂ ਚੀਜ਼ਾਂ ਉਹਨਾਂ ਦੀ ਵੈਬਸਾਈਟ ਤੇ ਜਾਂਦੀਆਂ ਨੇ ਡਿਜੀਟਲ ਮਾਧਿਅਮ ਰਾਹੀਂ ਲੋਕਾਂ ਤੱਕ, ਲੋਕਾਂ ਨੂੰ ਪਤਾ ਲੱਗੇ ਵੀ ਸ਼੍ਰੋਮਣੀ ਕਮੇਟੀ ਦਾ ਕਿੰਨਾ ਮਤਲਬ ਵਸੀਹ ਦਾਇਰਾ ਵਾ ਤੇ ਉਹ ਕਿੰਨਾ ਲੋਕਾਂ ਲਈ ਕਰ ਰਹੀ ਆ।
ਜੀ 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 ਜੀ
ਫਿਰ ਸਾਡੀਆਂ ਹੋਰ ਕਈ ਸੰਸਥਾਵਾਂ ਨਿੱਜੀ ਤੌਰ ਤੇ ਜਿਹੜੀਆਂ ਇੰਡੀਵਿਜੂਅਲ ਜਿਹੜਾ ਕੰਮ ਕਰ ਰਹੀ ਹੈ, ਜਿਵੇਂ ਫਤਿਹਗੜ੍ਹ ਸਾਹਿਬ ਯੂਨੀਵਰਸਿਟੀ ਹੈ, ਸਾਡੇ ਕਈ ਮਤਲਬ ਕਾਲਜਾਂ ਦੀਆਂ ਵੈਬਸਾਈਟਾਂ ਨੇ, ਇਹ ਸਾਰੀਆਂ ਸ਼੍ਰੋਮਣੀ ਕਮੇਟੀ ਲਗਾਤਾਰ ਜਿਹੜੀਆਂ ਆਪਰੇਟ ਕਰ ਰਹੀ ਆ।
ਜੀ ਜੀ
ਤੇ ਇਹ ਹੋਰ ਵੀ ਕਈ ਕੰਮ ਨੇ ਇਹੋ ਜਿਹੇ ਜਿਹੜੇ ਵਿਚਾਰੇ ਜਾ ਸਕਦੇ ਆ, ਲੰਮੀ ਗੱਲਬਾਤ ਹੋ ਸਕਦੀ ਹੈ ਇੱਥੇ।
ਬਿਲਕੁਲ ਜੀ, ਬਿਲਕੁਲ। ਚਲੋ ਅਸੀਂ ਇਸ ਵਿਸ਼ੇ ਤੇ ਫਿਰ ਵੀ ਗੱਲ ਕਰਾਂਗੇ ਤੇ ਅੱਜ ਲਈ ਸਰ ਤੁਹਾਡਾ ਧੰਨਵਾਦ। ਤੁਸੀਂ ਇੱਕ ਜਿਹੜੀ ਖਾਸ ਗੱਲ ਕੀਤੀ ਹੈ ਕਿ ਭਾਵੇਂ ਮਾਧਿਅਮ ਕੋਈ ਵੀ ਹੋਵੇ, ਸਾਨੂੰ ਵੱਧ ਤੋਂ ਵੱਧ ਗੁਰਮਤਿ ਵੱਲ ਤੇ ਗੁਰਬਾਣੀ ਦੇ ਵੱਲ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰਨਾ ਚਾਹੀਦਾ। ਚਾਹੇ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕਿਸੇ ਵੀ ਪਲੇਟਫਾਰਮ ਤੇ, ਡਿਜੀਟਲ ਪਲੇਟਫਾਰਮ ਤੇ ਜੁੜ ਕੇ ਗੁਰਮਤਿ ਬਾਰੇ, ਗੁਰਬਾਣੀ ਬਾਰੇ, ਗੁਰ ਇਤਿਹਾਸ ਬਾਰੇ ਜਾਣ ਸਕਦੇ ਹੋ, ਜਾਂ ਕੋਈ ਵੀ ਸੰਸਥਾ ਜੋ ਇਹ ਕਾਰਜ ਕਰ ਰਹੀ ਹੈ, ਵੱਧ ਤੋਂ ਵੱਧ ਅਸੀਂ ਕੋਸ਼ਿਸ਼ ਕਰੀਏ, ਅਸੀਂ ਜਦੋਂ ਵੀ ਸੋਸ਼ਲ ਮੀਡੀਆ ਤੇ ਜਾਣਾ ਹੈ ਜਾਂ YouTube ਤੇ ਜਾਣਾ ਹੈ ਤਾਂ ਸਾਡੀ ਸਰਚਿੰਗ ਜਿਹੜੀ ਆ ਉਹ ਘੱਟੋ ਘੱਟ ਸਿੱਖੀ ਜੀਵਨ ਵਾਲੀ ਹੋਵੇ, ਤਾਂ ਕਿ ਕੱਲ੍ਹ ਨੂੰ ਕੋਈ ਇਹ ਨਾ ਸਵਾਲ ਕਰੇ ਕਿ ਹਾਂਜੀ ਹਾਂਜੀ ਸਰਚਿੰਗ ਤੇ ਆ ਗਏ।
ਹਾਂ, ਦੂਸਰੀ ਗੱਲ ਫਿਰ ਤੁਹਾਡੀ ਗੱਲ ਤੁਸੀਂ ਸਮ ਅਪ ਕਰ ਰਹੇ ਸੀ, ਬਟ ਫਿਰ ਵੀ ਜਿਵੇਂ ਤੁਹਾਡੇ IT ਵੱਲੋਂ ਹੀ ਬਾਕੀ ਸਾਰੇ ਪਲੇਟਫਾਰਮ ਜਿਹੜੇ ਆ ਡਿਜੀਟਲ, ਉਹਨਾਂ ਦੇ ਉੱਤੇ ਵੀ ਜਿਵੇਂ ਇੰਸਟਾ ਦੀ ਗੱਲ ਕਰ ਲਓ ਜਾਂ ਮਤਲਬ ਟਵਿੱਟਰ ਜਿਹਨੂੰ ਹੁਣ ਐਕਸ ਦੇ ਉੱਤੇ ਅਸੀਂ ਮਤਲਬ ਜਾਣਦੇ ਹਾਂ, ਇਹਦੇ ਉੱਤੇ ਆ, ਜਾਂ ਸਾਡਾ ਤੁਹਾਡੇ ਦੂਜੇ ਜਿਹੜੇ ਆਪਣਾ ਜਿਹੜੇ WhatsApp channel ਆ ਜਾਂ ਮਤਲਬ ਤੁਹਾਡਾ ਹੈ ਨਾ ਦੂਜਾ ਤੁਹਾਡਾ ਟੈਲੀਗ੍ਰਾਮ ਦਾ ਚੈਨਲ ਆ ਜਾਂ ਕੁਝ ਵੀ ਆ, ਉਹਨਾਂ ਦੇ ਉੱਤੇ ਵੀ ਸਾਰੀਆਂ ਚੀਜ਼ਾਂ ਦੇ ਉੱਤੇ ਸ਼੍ਰੋਮਣੀ ਕਮੇਟੀ ਲਗਾਤਾਰ ਕਾਰਜ ਕਰ ਰਹੀ ਹੈ, ਆਪਣੀਆਂ ਜਿਹੜੀਆਂ ਚੀਜ਼ਾਂ ਨੇ ਉਹ ਦੱਸ ਰਹੀ ਆ, ਧਰਮ ਬਾਰੇ ਦੱਸ ਰਹੀ ਹੈ, ਇਤਿਹਾਸ ਬਾਰੇ ਦੱਸ ਰਹੀ ਹੈ, ਗੁਰਮਤਿ ਬਾਰੇ ਦੱਸ ਰਹੀ
ਜੀ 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 ਉਪਲਬਧ ਨੇ। ਬਿਲਕੁਲ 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 ਜੀ। ਇਹ ਸਵਾਲ ਕਰਨ ਤੋਂ ਪਹਿਲਾਂ ਕਿ ਕੀਤਾ ਕੀ ਜਾ ਰਿਹਾ, ਘੱਟੋ ਘੱਟ ਅਸੀਂ ਐਕਸਪਲੋਰ ਕਰ ਲਈਏ ਕਿ ਇਹ ਕੀਤਾ ਜਾ ਰਿਹਾ ਹੈ।
ਹੈ। ਹਾਂ, ਇਹ ਕੀਤਾ।
ਮੇਨ ਜਿਹੜਾ ਸਾਡੇ ਪ੍ਰੋਗਰਾਮ ਦਾ ਸਾਰ ਹੀ ਨਿਕਲਿਆ। ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।